ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਤਿੰਨ ਚਾਰ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਘੰਟਿਆਂ ਦੇ ਦਰਮਿਆਨ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਰਹੇ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਲਗਭਗ ਸੱਤ ਸਾਢੇ ਸੱਤ ਵਜੇ ਤੱਕ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ। ਜੇਕਰ ਸਭ ਤੋਂ ਪਹਿਲਾਂ ਗੱਲ ਹਰਿਆਣੇ ਦੀ ਕਰ ਲੈਂਦੇ ਹਾਂ, ਰਾਜਸਥਾਨ ਦੇ ਪੂਰਬੀ ਖੇਤਰਾਂ ਤੋਂ ਇਸ ਵੇਲੇ ਜਿਹੜਾ ਤਗੜਾ ਬੱਦਲ ਉੱਠ ਰਿਹਾ, ਜਿਹੜਾ ਕਿ ਅੱਗੇ ਆਉਂਦੇ ਘੰਟਿਆਂ ਦੇ ਦਰਮਿਆਨ ਹਰਿਆਣਾ ਵੱਲ ਨੂੰ ਕੂਚ ਕਰੇਗਾ ਅਤੇ ਹਰਿਆਣਾ ਦੇ ਵਿੱਚ ਕੇਂਦਰੀ ਹਰਿਆਣੇ ਤੋਂ, ਯਾਨੀ ਕਿ ਪੱਛਮੀ ਹਰਿਆਣੇ ਤੋਂ ਕੇਂਦਰੀ ਵੱਲ ਨੂੰ ਜਿਹੜਾ ਇੱਕ ਬੱਦਲ ਬਣਿਆ ਹੋਇਆ, ਉਹ ਵੀ ਅੱਗੇ ਕੂਚ ਕਰ ਰਿਹਾ। ਹਰਿਆਣੇ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਇਸ ਵੇਲੇ ਦਰਜ ਹੋ ਰਹੇ ਨੇ ਅਤੇ ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਚੂਰੂ, ਬੀਕਾਨੇਰ ਸਣੇ ਕੁਝ ਭਾਗਾਂ ਦੇ ਵਿੱਚ ਕਾਰਵਾਈਆਂ ਇਸ ਵੇਲੇ ਹੋ ਰਹੀਆਂ ਨੇ ਤਗੜੇ ਮੀਂਹਾਂ ਦੀਆਂ। ਸੋ ਇਹ ਬੱਦਲ ਅੱਗੇ ਖਿਸਕਦਾ ਹੋਇਆ ਹਿਸਾਰ, ਜੀਂਦ, ਭਿਵਾਨੀ, ਰੋਹਤਕ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਸਾਰਿਆਂ ਖੇਤਰਾਂ ਨੂੰ ਕਵਰ ਕਰੇਗਾ। ਕਿਤੇ ਹਲਕੇ ਛਰਾਟੇ ਪਹੁੰਚਣਗੇ, ਕਿਤੇ ਤੇਜ਼ ਹਨੇਰੀ ਦੇ ਨਾਲ ਮੀਂਹ ਜਿਹੜੇ ਆ ਤੇਜ਼ ਤੇਜ਼ ਛਰਾਟੇ ਵੀ ਇਹਨਾਂ ਖੇਤਰਾਂ ਵੱਲ ਕੂਚ ਕਰਨਗੇ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਜੀ, ਜਿਹੜਾ ਬੱਦਲ ਕੇਂਦਰੀ ਹਰਿਆਣਾ ਦੇ ਵਿੱਚ ਬਣਿਆ ਹੋਇਆ, ਉਹ ਇੱਕ ਤਾਂ ਇਸ ਵੇਲੇ ਵੱਧ ਰਿਹਾ ਅੱਗੇ ਪਟਿਆਲੇ ਜ਼ਿਲ੍ਹੇ ਵੱਲ, ਲਹਿਰਾ ਗਾਗਾ, ਸੁਨਾਮ, ਸਨਾ ਸਮਾਣਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ। ਆਉਂਦੇ ਘੰਟਿਆਂ ਦੇ ਵਿੱਚ ਜੇਕਰ ਇਹ ਬੱਦਲ ਸਪਰੈਡ ਹੋ ਗਿਆ, ਪਟਿਆਲੇ ਦੇ ਬਹੁਤੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਖੰਨਾ, ਪੈਲ, ਮਾਛੀਵਾੜਾ, ਸਮਰਾਲਾ, ਇਹਨਾਂ ਖੇਤਰਾਂ ਤੱਕ ਕਿਤੇ ਨਾ ਕਿਤੇ ਹਲਕੇ ਤੇਜ਼ ਛਰਾਟੇ ਪਹੁੰਚ ਸਕਦੇ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਦੂਜੇ ਪਾਸੇ ਜੀ ਇੱਕ ਬੱਦਲ ਜਿਹੜਾ ਹਿਮਾਚਲ ਵਾਲੇ ਪਾਸੇ ਐਕਟਿਵ ਹੋਇਆ ਹੋਇਆ ਅਤੇ ਇਸ ਵੇਲੇ ਰੋਪੜ ਜ਼ਿਲ੍ਹੇ ਦੇ ਵਿੱਚ ਤਕੜੀਆਂ ਕਾਰਵਾਈਆਂ ਹੋ ਰਹੀਆਂ ਨੇ। ਤੇਜ਼ ਹਨੇਰੀ ਦੇ ਨਾਲ ਜਿਹੜੇ ਆ ਇੱਥੇ ਮੀਂਹਾਂ ਦੇ ਸਪੈਲ ਲੱਗ ਰਹੇ ਨੇ ਲਗਭਗ ਰੋਪੜ ਦੇ ਸਾਰੇ ਖੇਤਰਾਂ ਦੇ ਵਿੱਚ ਅਤੇ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਇਸ ਵੇਲੇ ਜਾਰੀ ਨੇ। ਕੁੱਲ ਮਿਲਾ ਕੇ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਪੱਛਮੀ ਸਿਸਟਮ ਵੀ ਗਰਾਊਂਡ ਲੈਵਲ 'ਤੇ ਮੌਜੂਦ ਹੈ। ਦੂਜੇ ਪਾਸੇ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਇਸ ਵੇਲੇ ਵੇਖਣ ਨੂੰ ਮਿਲ ਰਹੀਆਂ ਨੇ। ਅਰਬ ਸਾਗਰ ਤੋਂ ਆਉਂਦੀਆਂ ਜਿਹੜੀਆਂ ਮੌਨਸੂਨ ਦੀਆਂ ਹਵਾਵਾਂ ਨੇ, ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਰਹੀਆਂ ਨੇ। ਰਾਜਸਥਾਨ, ਗੁਜਰਾਤ ਦੇ ਬਹੁਤੇ ਖੇਤਰਾਂ ਦੇ ਵਿੱਚ ਪ੍ਰੀ ਮੌਨਸੂਨ ਇਸ ਵੇਲੇ ਜ਼ਬਰਦਸਤ ਐਕਟੀਵਿਟੀ ਨਾਲ ਜਿਹੜਾ ਆ ਕਾਰਵਾਈਆਂ ਦੇ ਰਿਹਾ ਅਤੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਅਤੇ ਗੁਜਰਾਤ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਇਸ ਵੇਲੇ ਜ਼ਬਰਦਸਤ ਮੀਂਹਾਂ ਦੇ ਸਪੈਲ ਜਿਹੜੇ ਆ ਲੱਗ ਰਹੇ ਆ। ਸੋ ਆਉਂਦੇ ਘੰਟਿਆਂ ਦੇ ਵਿੱਚ ਜੇਕਰ ਲਹਿੰਦੇ ਵਾਲੇ ਪਾਸੇ ਬੱਦਲ ਜਿਹੜਾ ਇਸ ਵੇਲੇ ਬਣਿਆ ਹੋਇਆ, ਹਾਲਾਂਕਿ ਇਹਦੇ ਵਿੱਚ ਕੋਈ ਬਹੁਤੇ ਵੱਡੇ ਮੀਂਹ ਦੇ ਚਾਂਸ ਹਾਲੇ ਫਿਲਹਾਲ ਘੱਟ ਨੇ। ਜੇਕਰ ਬੱਦਲ ਇੱਧਰੋਂ ਵੀ ਐਕਟੀਵੇਟ ਹੋ ਜਾਂਦਾ ਸ਼੍ਰੀ ਗੰਗਾ ਨਗਰ ਵੱਲ, ਜਿਹੜੇ ਕਿ ਆਸਾਰ ਪੂਰੇ ਹੋ ਰਹੇ ਨੇ, ਅਤੇ ਆਉਂਦੇ ਘੰਟਿਆਂ ਦੇ ਵਿੱਚ ਫਿਰ ਮਾਲਵੇ ਦੇ ਪੱਛਮੀ ਖੇਤਰ ਕਵਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਬਰਨਾਲਾ, ਮਾਨਸਾ, ਸੰਗਰੂਰ, ਇਹਨਾਂ ਖੇਤਰਾਂ ਤੱਕ ਕਿਤੇ ਨਾ ਕਿਤੇ ਮੀਂਹ ਪਹੁੰਚਣਗੇ। ਜਿੱਥੇ ਇਹ ਬੱਦਲ ਬਣੇਗਾ ਜੀ, ਉਹਦੀ ਅਪਡੇਟ ਤੁਹਾਨੂੰ ਅੱਗੇ ਲਾਈਵ ਆ ਕੇ ਜਿਹੜੀ ਦਿੱਤੀ ਜਾਵੇਗੀ। ਫਿਲਹਾਲ ਜਿਹੜਾ ਇਸ ਵੇਲੇ ਬੱਦਲ ਚੱਲ ਰਿਹਾ, ਉਹਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ, ਜਿਹੜਾ ਕਿ ਅਗਲੇ ਦੋ ਤਿੰਨ ਘੰਟਿਆਂ ਤੱਕ ਕਵਰ ਕਰੇਗਾ ਪਟਿਆਲਾ, ਰਾਜਪੁਰਾ, ਖੰਨਾ, ਪੈਲ, ਇਹਨਾਂ ਖੇਤਰਾਂ ਨੂੰ ਔਰ ਅੱਗੇ ਵਧਦਾ ਹੋਇਆ ਡੇਰਾਬੱਸੀ, ਮੋਹਾਲੀ, ਰੋਪੜ, ਚੰਡੀਗੜ੍ਹ, ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਆਉਂਦੇ ਘੰਟੇ ਦੋ ਘੰਟੇ ਤੱਕ ਪਹੁੰਚ ਰਹੇ ਨੇ। ਰੋਪੜ ਦੇ ਲਾਗੇ ਜਿਹੜਾ ਬੱਦਲ ਬਣਿਆ ਹੋਇਆ, ਉਹ ਵੀ ਨਾਲ ਲੱਗਦੇ ਜਿਹੜੇ ਚੰਡੀਗੜ੍ਹ, ਮੋਹਾਲੀ ਦੇ ਖੇਤਰ ਨੇ, ਇਹਨਾਂ ਖੇਤਰਾਂ ਨੂੰ ਕਵਰ ਕਰੇਗਾ। ਸਮਰਾਲਾ, ਮੋਰਿੰਡਾ, ਇਹਨਾਂ ਖੇਤਰਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਮਾਝਾ ਖੇਤਰ ਕਿਵੇਂ ਦਾ ਰਹੇਗਾ ਜੀ, ਅਗਲੀ ਅਪਡੇਟ ਦੇ ਵਿੱਚ ਤੁਹਾਨੂੰ ਦੱਸਾਂਗੇ। ਫਿਲਹਾਲ ਮਾਝੇ ਦੇ ਵਿੱਚ ਅਗਲੇ ਦੋ ਤਿੰਨ ਘੰਟੇ ਮੌਸਮ ਸ਼ਾਂਤ ਹੈ, ਉੱਥੇ ਹਲਕੇ ਛਰਾਟੇ ਭਾਵੇਂ ਲੱਗ ਜਾਣ, ਪਰ ਤੇਜ਼ ਛਰਾਟੇ ਦੇ ਹਾਲੇ ਆਸਾਰ ਨਹੀਂ ਹੈ। ਅਗ ਅਗਲੀ ਜਿਹੜੀ ਅਪਡੇਟ ਹੋਏਗੀ, ਉਹ ਰਾਤ ਦੀ ਜੋ ਸੱਤ ਵਜੇ ਤੋਂ ਬਾਅਦ ਜੋ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।